ਲਓ ਜੀ ਸੋਹਣਿਓ, ਆ ਪਈ ਆ Swaraj ਦੀ kit, Swaraj genuine spare parts. ਜਿਹੜੇ ਵੀਰ ਕਹਿੰਦੇ ਨੇ ਜੀ ਸਮਾਨ ਨਹੀਂ ਮਿਲਦਾ, ਵੀਰੇ ਸਾਰਾ ਕੁਝ ਮਿਲਦਾ, ਪੈਸੇ ਲਿਆਓ, ਬੋਲੋ, ਸਾਰਾ Tractor ਇਕੱਠਾ ਕਰਕੇ ਦੇ ਦਈਏ, ਸਾਰਾ ਕੁਝ ਮਿਲਦਾ। ਆ ਕੰਪਲੀਟ ਕਿੱਟ ਪਈ ਆ, ਜੋ ਬਣਦਾ ਐਮ ਆਰ ਪੀ ਤੋਂ discount ਆ ਤੁਹਾਨੂੰ ਉਹ ਵੀ ਮਿਲੂਗਾ। ਬਾਕੀ ਫੁੱਲ ਵੀਡੀਓ 'ਚ ਦੇਖ ਲਓ ਵੀ ਤੁਹਾਨੂੰ ਕੀ ਕੀ ਚੀਜ਼ਾਂ।
ਇਹ ਵੀਡੀਓ ਚਾਹੀਦੀਆਂ ਨੇ।
ਫਾਰਮਰਾਂ ਲਈ ਤਾਂ ਹੈਗੀ ਉਹ ਹੈਗੀ ਆ, ਇਹ ਸਪੈਸ਼ਲ ਮਿਸਤਰੀ ਵੀਰਾਂ ਸਾਡੇ ਭਰਾਵਾਂ ਲਈ ਆ ਜਿਹੜੇ ਟਰੈਕਟਰਾਂ ਦਾ ਕੰਮ ਕਰਦੇ ਨੇ, ਜਿਨ੍ਹਾਂ ਨੇ Swaraj ਨੂੰ ਇੰਨਾ ਮਾਣ ਬਖਸ਼ਿਆ। Swaraj ਇਹ ਗੱਲ ਆਪ ਮੰਨਦੀ ਆ ਵੀ ਜਿੰਨਾ ਮਿਸਤਰੀਆਂ ਨੇ Tractor ਦਵਾਇਆ ਓਨਾ ਕਿਸੇ ਨੇ ਮੰਨ ਕੇ ਚੱਲੋ ਇਹ Tractor ਨਹੀਂ ਦਵਾਇਆ। ਮਿਸਤਰੀ ਬੰਦੇ ਨੂੰ ਗਾਈਡ ਕਰਦਾ ਵੀ Swaraj ਲੈ, ਕਿਉਂਕਿ ਖੋਲਣਾ ਕਰਨਾ ਸੌਖਾ ਹੈ ਸਮਾਨ। ਮਿੱਤਰ ਚਾਹੁੰਦੇ ਨੇ ਵੀ ਅਸੀਂ ਟਰਾਲੀ ਨੂੰ ਪ੍ਰੋਟੈਕ ਵਾਲਾ ਰੰਗ ਕਰਾਉਣਾ, ਜਮਾ ਖੁੱਲੀ ਖੇਡ, ਇੱਕ ਲੀਟਰ ਰੰਗ ਛੇ ਸੌ ਸੈਂਤੀ ਰੁਪਈਏ ਦਾ ਫਲੈਟ ਲੈ ਜਾਓ, ਆਓ ਜਿਹੜੇ ਮਰਜ਼ੀ ਸੰਦ ਨੂੰ ਰੰਗ ਕਰਾਓ, ਸਾਡੀ ਕੋਈ ਰੋਕ ਟੋਕ ਨਹੀਂ।
ਸੱਜਣ ਸਸਤਾ।
ਜੇ ਕੋਈ ਨੋਟ ਤੁਹਾਨੂੰ ਕੋਈ ਲੀਗਲ ਨੋਟਿਸ ਹੋ ਗਿਆ, ਮੈਨੂੰ ਨੋਟਿਸ ਫੜਾਓ, ਮੈਂ ਵਕੀਲ ਕਰਾਂ ਨਾ ਕਰਾਂ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈਗੀ। ਕਰਾਓ ਭਾਵੇਂ ਬੰਦੇ ਨੂੰ ਕਰ ਦੋ Swaraj ਵਾਲਾ ਰੰਗ।
ਬਿਲਕੁਲ ਜੀ।
ਤਰ੍ਹਾਂ ਦਾ ਸਮਾਨ ਵੀਰੇ ਕੰਪਲੀਟ ਪਿਆ, ਸਲੈਂਸਰਾਂ ਤੋਂ ਲੈ ਕੇ ਸਪਰੇਆਂ ਤੋਂ ਲੈ ਕੇ ਸੀ ਆਰ ਡੀ ਆਈ ਦੇ ਇੰਜੈਕਟਰਾਂ ਤੋਂ ਲੈ ਕੇ ਵਾਇਰਿੰਗ ਤੋਂ ਲੈ ਕੇ ਜੋ ਸਮਾਨ ਚਾਹੀਦਾ ਉਹ ਅਵੇਲੇਬਲ ਪਿਆ। ਜੇ ਆਪਾਂ ਕਹੀਏ ਵੀ ਹੰਡਰਡ ਪਰਸੈਂਟ। ਮਹਾਰਾਜ ਮਿੰਟੂ ਸੇਠ, ਕੀ ਹਾਲ ਆ ਮਹਾਰਾਜ?
ਸਤਿ ਸ਼੍ਰੀ ਅਕਾਲ ਜੀ।
ਤੇ ਉੱਤੇ ਹੈਲੀਕਾਪਟਰ ਭਤੀ ਰਾਜੀ ਹੈ।
ਬਹੁਤ ਵਧੀਆ ਚਾਚਾ ਜੀ, ਬਹੁਤ ਵਧੀਆ। ਮੈਂ ਕਹਿੰਦਾ ਜਮਾ ਚੜਾਈ ਆ।
ਸੋਹਣਿਓ, ਤੁਹਾਡੇ ਨਾਲ ਇੱਕ ਵਾਅਦਾ ਹੋਇਆ ਸੀ ਵੀ ਜਿਹੜੀਆਂ ਇੰਜਨ ਕਿੱਟਾਂ ਨੇ ਉਹ ਆਪਣੇ ਕੋਲ ਪਈਆਂ ਨੇ ਤੇ ਤੁਹਾਨੂੰ discount ਦੇ ਉੱਤੇ ਉਪਲਬਧ ਕਰਾ ਕੇ ਦਵਾਂਗੇ। ਇੱਕ ਬੇਨਤੀ ਆ, ਤੁਸੀਂ ਕਿਸੇ ਵੀ ਮਿਸਤਰੀ ਤੋਂ ਕੰਮ ਕਰਾਓ, ਜਿੱਥੋਂ ਮਰਜ਼ੀ ਕਰਾਓ, ਜੇ ਤੁਹਾਨੂੰ ਕਿੱਟ ਲੋੜੀਂਦੀ ਆ ਤਾਂ ਜੈਨੂਅਨ ਕਿੱਟ ਤੁਸੀਂ ਲਿਜਾ ਸਕਦੇ ਹੋ, ਕੋਈ ਧੱਕਾ ਨਹੀਂ ਵੀਰੇ ਹੈਗਾ। ਜੇ ਤੁਹਾਨੂੰ ਲੋੜ ਆ ਤਾਂ ਲਿਜਾਓ। ਜੇ ਮਿਸਤਰੀ ਵੀਰ ਜਾਂ ਕੋਈ ਫਾਰਮਰ ਜੈਨੂਅਨ ਕਿੱਟ ਪਾਉਣੀ ਚਾਹੁੰਦਾ ਤਾਂ ਉਹ ਪਾ ਸਕਦਾ। ਹਾਂਜੀ ਮਿੰਟੂ ਜੀ, ਆਪਣੇ ਕੋਲ ਕਿਹੜੀਆਂ ਕਿਹੜੀਆਂ ਭਤੀਜ ਕਿੱਟਾਂ ਨੇ?
ਆਪਣੇ ਕੋਲ ਚਾਚਾ ਸਾਰੀਆਂ ਕਿੱਟਾਂ ਹਾਜ਼ਰ ਨੇ। ਅੱਠ ਸੌ ਪਚਵੰਜਾ ਚੌਂਤੀ ਸੌ ਅਠੱਤਰ ਸੀਸੀ ਨਿਊ ਸ਼ੀਟ ਮੈਟਲ ਦੀਆਂ, ਅੱਠ ਸੌ ਪਚਵੰਜਾ ਜਿਹੜਾ ਪੁਰਾਣੀ ਗੋਲ ਉਹਦੇ ਵਾਲਾ ਚੌਰ ਸ਼ੋ ਵਾਲਾ ਉਹਦੀਆਂ ਕਿੱਟਾਂ, ਤੇਤੀ ਸੌ ਸੱਤ ਵਾਲੇ ਦੀਆਂ ਪਈਆਂ ਨੇ ਜੀ, ਨੌ ਸੌ ਉਣੱਤਰ ਨਾਨ ਸੀਆਰਡੀਆਈ ਸੀਆਰਡੀ ਦੀ ਪਈਆਂ ਨੇ, ਸੱਤ ਸੌ ਤੇਤੀ ਦੀਆਂ ਪਈਆਂ ਨੇ ਜੀ, ਅੱਠ ਸੌ ਤਰਤਾਲੀ ਐਕਸਐਮ, ਸੱਤ ਸੌ ਪੈਂਤੀ ਐਕਸਐਮ, ਹਾਂ, ਅੱਠ ਸੌ ਪਚਵੰਜਾ ਨਿਊ ਸ਼ੀਟ ਮੈਟਲ ਦੀਆਂ ਪਈਆਂ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇਤੀ ਸੌ ਸੱਤ ਵਾਲੇ ਦੀਆਂ ਟ੍ਰਿਮ ਥ੍ਰੀ ਦੀਆਂ। ਠੀਕ ਠੀਕ ਹੈ ਜੀ। ਹੂੰ ਪੜ੍ਹ ਕੇ ਹੀ ਸੁਣਾ ਦੇ ਪੁੱਤ ਬਣ ਕੇ ਸਾਰੀਆਂ ਬਾਡਾ ਧਰ ਕੇ। ਨਿਊ ਸ਼ੀਟ ਮੈਟਲ ਕਿਹੜਾ ਜੀ?
ਜਿਹੜਾ ਜਿਹੜਾ ਚਾਚਾ ਆਪਣਾ ਗੋਲ ਸ਼ੋ ਵਾਲਾ ਆਇਆ ਸੀਗਾ, ਹਾਂ, ਚੌਂਤੀ ਸੌ ਅਠੱਤਰ ਸੀਸੀ ਇੰਜਨ ਵਾਲਾ, ਉਹ ਹਾਜ਼ਰ ਪਈਆਂ ਨੇ ਜੀ।
ਗੋਲ ਸ਼ੋ ਵਾਲਾ ਚੌਂਤੀ ਅਠੱਤਰ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਇਹ ਜਿਹੜੇ ਰੇਟ ਨੇ ਉਹ ਹਾਲੇ ਅਸੀਂ ਐਮ ਆਰ ਪੀ ਦੱਸਿਆ, ਜਿੰਨਾ ਬਣਦਾ discount ਹੋਊਗਾ ਉਹ ਅਸੀਂ ਦਵਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਜਿੰਨਾ ਵੀ ਬਣਦਾ ਹੋਊਗਾ।
ਐਮ ਆਰ ਪੀ ਦੱਸਾਂਗੇ। ਹੂੰ ਬਿਲਕੁਲ ਵੀਰੇ, ਐਮ ਆਰ ਪੀ ਤਾਂ ਦੱਸਦੇ ਆ ਵੀ ਇੱਕ ਦੇਖੋ ਐਮ ਆਰ ਪੀ ਹੁੰਦਾ ਵੀ ਇਹ ਤੋਂ ਵੱਧ ਬੰਦਾ ਵੇਚ ਨਹੀਂ ਸਕਦਾ। ਐਮ ਆਰ ਪੀ ਤੋਂ ਬਾਅਦ ਜਿਹੜਾ ਵੀ ਬਣਦਾ ਮੈਕਸੀਮਮ discount ਹੋਇਆ। ਇੱਕ ਗੱਲ ਥੋੜੀ ਜਿਹੀ ਨੋਟ ਡਾਊਨ ਕਰ ਲਿਓ, ਇਹਦੇ ਵਿੱਚੋਂ ਕੋਈ ਕਮਾਉਣ ਕਮੂਣ ਵਾਲੀ ਗੱਲ ਨਹੀਂ ਹੈਗੀ। ਆਲਮੋਸਟ ਆਲਮੋਸਟ ਜੋ ਆਈਆਂ ਨੇ ਉੱਤੇ ਲਵੇ ਲਾਉਣੀ ਤੁਹਾਨੂੰ ਦੇ ਦੇਣੀਆਂ ਨੇ, ਕਿਉਂਕਿ ਚਲੋ ਐ ਹੁੰਦਾ ਵੀ ਆਪਾਂ ਨੇ ਰੱਖ ਕੇ ਇਹ ਕਰਨੀਆਂ ਕੀ ਨੇ, ਹਨਾ?
ਹਾਂਜੀ, ਬਿਲਕੁਲ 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 ਜੀ।
ਦੱਸ ਭਤੀਜ।
ਆਪਣੇ ਕੋਲ ਅੱਠ ਸੌ ਪਚਵੰਜਾ ਨਿਊ ਸ਼ੀਟ ਮੈਟਲ ਜੀ, ਸੱਤ ਸੌ ਪੈਂਤੀ ਐਕਸ ਐਮ ਤੇ ਸੱਤ ਸੌ ਪੈਂਤੀ ਐਫ ਈ, ਇਹਨਾਂ 'ਚ ਇੱਕ ਲੱਗਦੀ ਹੈ ਜੀ, ਉਹ ਪਏ ਹਾਜ਼ਰ ਹੈ।
ਠੀਕ ਹੈ ਜੀ,
ਸੱਤ ਸੌ ਤੇਤੀ ਹਾਜ਼ਰ ਹੈ ਜੀ।
ਠੀਕ ਹੈ ਜੀ,
ਨੌ ਸੌ ਉਣਹੱਤਰ, ਨੌ ਸੌ ਤਰੇਹਠ C R D I ਤੇ ਨਾਨ C R D ਦੋਨੇ ਹਾਜ਼ਰ ਪਈਆਂ ਨੇ ਜੀ।
ਠੀਕ ਹੈ,
ਠੀਕ ਹੈ। ਸੱਤ ਸੌ ਚੁਤਾਲੀ, ਬਿਆਲੀ, ਤਰਤਾਲੀ ਐਕਸ ਐਮ, ਇਹਨਾਂ 'ਚ ਇੱਕ ਕਿੱਟ ਲੱਗਦੀ ਹੈ ਜੀ ਤਿੰਨੇ ਟਰੈਕਟਰਾਂ 'ਚ।
ਠੀਕ ਹੈ ਜੀ, ਠੀਕ ਹੈ ਜੀ,
ਇਹਨਾਂ ਦੀ ਹਾਜ਼ਰ ਪਈ ਆ। ਅੱਠ ਸੌ ਪਚਵੰਜਾ ਜਿਹੜਾ ਤੇਤੀ ਸੌ ਸੱਤ ਸੀਸੀ ਹੈ, ਉਹ ਵੀ ਹਾਜ਼ਰ ਪਈਆਂ ਨੇ।
ਹੂੰ, ਠੀਕ ਹੈ ਜੀ,
ਮਤਲਬ ਆਲਮੋਸਟ ਜਿੰਨੇ Swaraj ਦੇ Tractor ਨੇ ਜੋ ਰਨਿੰਗ ਨੇ, ਉਹ ਆਪਣੇ ਕੋਲ ਹਾਜ਼ਰ ਪਈਆਂ ਨੇ।
ਹੂੰ।
ਸੱਤ ਸੌ ਚੁਤਾਲੀ ਐਕਸ ਟੀ ਉਹ ਵੀ ਪਈਆਂ ਨੇ ਜਿਹੜੀਆਂ ਹੈਗੇ।
ਰਨਿੰਗ ਤੋਂ ਵਾਲੀਆਂ ਵੀ ਪਈਆਂ ਨੇ।
ਸੱਤ ਸੌ ਪੈਂਤੀ ਐਕਸ ਐਮ ਤੁਸੀਂ ਸੁਣਿਆ ਨਹੀਂ ਹੋਣਾ ਛੇਤੀ ਛੇਤੀ, ਉਹ ਵੀ ਹਾਜ਼ਰ ਪਈ ਆ ਆਪਣੇ।
ਹੂੰ ਹੂੰ ਹੂੰ
ਅੱਠ ਸੌ ਤਰਤਾਲੀ ਐਕਸ ਐਮ ਉਹ ਵੀ ਹਾਜ਼ਰ ਪਈ ਹੈ ਜੀ ਆਪਣੇ ਕੋਲ।
ਹੂੰ ਠੀਕ ਹੈ ਜੀ।
ਆਪਣੇ ਕੋਲ ਇੰਜਨ ਕਿੱਟਾਂ ਹਾਜ਼ਰ ਪਈਆਂ ਨੇ, ਜਿੰਨਾ ਮਰਜ਼ੀ ਲੈ ਲਓ, ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ। ਅੱਛਾ ਵੀਰੇ, ਅਗਲੀ ਗੱਲ ਆ ਵੀ ਆਹ ਡੱਬਾ, ਇਹ ਡੱਬੇ ਦੇ ਵਿੱਚ ਇਹ ਅਲੱਗ-ਅਲੱਗ ਨੇ, ਕੋਈ ਸੱਤ ਸੌ ਪੈਂਤੀ ਦੀ ਆ, ਕੋਈ ਅੱਠ ਸੌ ਪਚਵੰਜਾ ਦੀ ਆ।
ਹਾਂਜੀ,
ਆਹ ਡੱਬਾ ਬਣਿਆ ਤਣਿਆ ਤੁਹਾਨੂੰ ਬੰਦ ਦੇ ਦੇਣਾ। ਇਹਦੇ ਵਿੱਚ ਮੋਟਾ ਜਿਹਾ ਸਮਾਨ ਮਿੰਟੇ ਦੱਸ ਦੇ ਪੁੱਤ ਵੀ ਕੀ ਕੀ ਹੈ।
ਇੱਕ ਤਾਂ ਜੀ ਸਲੀਬਾਂ ਹੁੰਦੀਆਂ ਨੇ, ਰਿੰਗ ਹੁੰਦੇ ਨੇ, ਪਿਸਟਨ ਹੋ ਗਏ ਜੀ, ਠੀਕ ਹੈ, ਤੇ ਜਿਹੜੇ ਇੱਕ ਆਪਣੇ ਰਬੜ ਰਿੰਗ ਹੁੰਦੇ ਨੇ, ਰਬੜ ਰਿੰਗ ਹੁੰਦੇ ਨੇ ਤੇ ਜੈਨ ਹੁੰਦੇ ਨੇ ਹਾਫ ਕਿੱਟ ਦੇ, ਉਹ ਸਾਰੇ ਸ਼ਿਮਾਂ ਹੈਡਾਂ ਦੀਆਂ ਹੁੰਦੀਆਂ ਨੇ ਬਰੀਕ ਬਰੀਕ,
ਪਿਸਟਨ ਹੋ ਗਏ, ਹੂੰ, ਉਹ ਗਾਈਡਾਂ ਜੀਆਂ, ਰਬੜ ਰਿੰਗ ਸਾਰੇ ਹੋ ਗਏ। ਅੱਛਾ, ਸ਼ਿੰਪ ਹੁੰਦੀ ਆ ਹੈੱਡ ਵਾਲੀ। ਚਲੋ ਬਾਕੀ ਬ੍ਰਦਰ ਐਵੇਂ ਅਸੀਂ ਕਹਿ ਦਈਏ, ਉਹਨਾਂ ਮੈਨੂੰ ਵੀ ਡਿਟੇਲ ਚ ਨਹੀਂ ਪਤਾ ਵੀ ਕੱਲੀ ਕੱਲੀ ਰਬੜ ਰੁਬੜ, ਮੈਂ ਐਵੇਂ ਕਹਿਦਾ, ਜੋ ਬਣੀ ਤਣੀ ਕਿੱਟ ਦੇ ਵਿੱਚ ਸਮਾਨ ਹੁੰਦਾ, ਠੀਕ ਆ, ਉਹ ਬੰਦ ਕਿੱਟ ਆ, ਤੁਸੀਂ ਖੋਲ ਕੇ ਚੈੱਕ ਕਰ ਸਕਦੇ ਹੋ, ਸੀਲ ਲੱਗੀ ਹੋਈ ਆ, ਤੁਸੀਂ ਖੋਲੋ, ਚੈੱਕ ਕਰੋ, ਤਸੱਲੀ ਕਰਕੇ ਫੇਰ ਲੈ ਕੇ ਜਾਓ।
ਉਹ ਹਾਜ਼ਰ ਹੈ ਜੀ। ਪੂਰੀ ਬੰਦ ਕਿੱਟ ਦਵਾਂਗੇ ਆਪਾਂ ਪੂਰੀ। ਹਾਂ ਬਿਲਕੁਲ
ਜੋ ਬਣਦਾ ਸਮਾਨ ਕੰਪਨੀ ਪਾਉਂਦੀ ਆ, ਉਹ ਕਿੱਟ ਤੁਹਾਨੂੰ ਮਿਲ ਜੂਗੀ।
ਬਿਲਕੁਲ
ਅਗਲੀ ਗੱਲ ਆ ਬ੍ਰਦਰ, ਇਹਦਾ ਕਿੱਟ ਦਾ ਥੋੜਾ ਜਿਹਾ ਮੈਂ ਫਾਇਦਾ ਐ ਦੱਸ ਦਿੰਦਾ। ਦੇਖੋ, ਇਹਦੇ 'ਚ ਕੋਈ ਦੋ ਰਾਵਾ ਨਹੀਂ, ਕੰਪਨੀ ਨੇ, ਵੈਂਡਰ ਨੇ ਕੰਪਨੀ ਨੂੰ ਵੀ ਸਮਾਨ ਦੇਣਾ ਹੁੰਦਾ, ਬਾਹਰ ਵੀ ਸਮਾਨ ਦੇਣਾ ਹੁੰਦਾ। ਬਾਹਰ ਤਾਰੇ ਦਾ ਇੰਨਾ ਕੁ ਫਰਕ ਜ਼ਰੂਰ ਮੈਂ ਕਹਿ ਸਕਦਾ ਕਿ ਵੀ ਇਹਦਾ ਐਡਵਾਂਟੇਜ ਤੁਹਾਨੂੰ ਇਹ ਆ ਵੀ ਇੱਕ ਸੌ ਦਸ ਪਰਸੈਂਟ ਓਰੀਜਨਲ ਹੋਣ ਦੀ ਗਾਰੰਟੀ ਆ, ਕਿਉਂਕਿ ਕੰਪਨੀ ਦੇ ਥਰੂ ਮਾਲ ਆਇਆ ਵਾ, ਡੀਲਰਸ਼ਿਪ ਤੇ ਆਇਆ ਵਾ, ਸਾਰਾ ਕੁਛ ਆ ਲਿਖਿਆ ਹੋਇਆ, ਮਹਿੰਦਰਾ ਐਂਡ ਮਹਿੰਦਰਾ, ਹਨਾ, Swaraj genuine parts.
ਬਿਲਕੁਲ ਜੀ, ਫੁੱਲ ਗਾਰੰਟੀ। ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਬਿਲਕੁਲ। ਹਾਂ
ਅੱਛਾ ਭਤੀਜ, ਹੁਣ ਐ ਕਰ, ਮਾੜਾ ਜਿਹਾ ਪੁੱਤ ਬਣ ਕੇ ਇਹਨਾਂ ਦੀ ਥੰਮੇ ਜੇ ਨਾਲ ਐਮ ਆਰ ਪੀ ਦੱਸ ਦੇ, ਕੈਂ ਦੱਸ ਦੇ ਵੀ ਆਪਣੇ ਕੋਲ ਕਿੰਨੀਆਂ ਕਿੰਨੀਆਂ ਕਿਟਾਂ ਪਈਆਂ ਨੇ।
ਬਸ ਠੀਕ ਹੈ ਜੀ। ਜਿਹੜਾ ਤਾਂ ਅੱਠ ਸੌ ਪਚਵੰਜਾ ਨਿਊ ਸ਼ੀਟ ਮੈਟਲ ਹੈ ਜੀ, ਜਿਹਨੂੰ ਆਪਾਂ ਗੋਲ ਸ਼ੋ ਵਾਲਾ ਕਹਿੰਦੇ, ਚੌਂਤੀ ਸੌ ਅਠੱਤਰ, ਉਹਦੀਆਂ ਆਪਣੇ ਕੋਲ ਤਿੰਨ ਕਿੱਟਾਂ ਹਾਜ਼ਰ ਨੇ ਜੀ।
ਨਿਊ ਸ਼ੀਟ ਚੌਂਤੀ ਅਠੱਤਰ ਵਾਲਾ ਗੋਲ ਸ਼ੋ ਵਾਲਾ, ਠੀਕ ਹੈ, ਠੀਕ ਹੈ,
ਵੀਹ ਹਜ਼ਾਰ ਨੌ ਸੌ ਅੱਠ ਰੁਪਏ ਐਮ ਆਰ ਪੀ ਹੈ ਜੀ।
ਵੀਹ ਨੌ ਸੌ ਅੱਠ।
ਵੀਹ ਨੌ ਸੌ ਅੱਠ, ਸੱਤ ਸੌ।
ਇਹ ਇਹਨਾਂ ਚੋਂ discount ਹੋ ਜਾਣਾ
ਹਾਂਜੀ ਹਾਂਜੀ ਜੀ, ਜੋ discount ਬਣਦਾ ਹੋਊ ਆਪਾਂ ਕਰਕੇ ਦਵਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਜੋ scheme ਚੱਲਦੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਹੂੰ
ਸੱਤ ਸੌ ਪੈਂਤੀ ਐਕਸ ਐਮ ਤੇ ਸੱਤ ਸੌ ਪੈਂਤੀ ਐਫ ਈ, ਇਹਦੀ ਇੱਕ ਕਿੱਟ ਹੈ ਜੀ ਪੰਦਰਾਂ ਹਜ਼ਾਰ ਸੱਤ ਸੌ ਚੌਦਾਂ ਰੁਪਏ ਦੀ।
ਹੂੰ ਠੀਕ ਹੈ ਜੀ,
ਠੀਕ ਹੈ ਜੀ। ਸੱਤ ਸੌ ਤੇਤੀ ਮਾਡਲ ਆ ਗਿਆ ਜੀ ਅੱਗੇ, ਉਹਦੀਆਂ ਦੋ ਕਿੱਟਾਂ ਹਾਜ਼ਰ ਪਈਆਂ ਨੇ, ਸੋਲਾਂ ਹਜ਼ਾਰ ਛੇ ਸੌ ਚਾਰ ਰੁਪਏ ਦੀ ਇੱਕ ਕਿੱਟ ਹੈ ਜੀ।
ਠੀਕ ਹੈ ਜੀ,
ਠੀਕ ਹੈ ਜੀ। ਉਸ ਤੋਂ ਬਾਅਦ ਨੌ ਸੌ ਉਣਹੱਤਰ ਤੇ ਨੌ ਸੌ ਤਰੇਹਠ, ਇਹ ਨਾਨ C R D I, C R D I ਨਹੀਂ, ਨਾਨ C R D I, ਦੋ ਕਿੱਟਾਂ ਹਾਜ਼ਰ ਪਈਆਂ ਨੇ, ਬਾਈ ਹਜ਼ਾਰ ਤਿੰਨ ਸੌ ਸੱਠ ਰੁਪਏ ਦੀ ਇੱਕ ਕਿੱਟ ਹੈ ਜੀ।
ਹੂੰ ਹੂੰ
ਅੱਗੇ ਆ ਗਈ ਨੌ ਸੌ ਉਣੱਤਰ C R D I, ਉਹਦੀਆਂ ਦੋ ਕਿੱਟਾਂ ਹਾਜ਼ਰ ਨੇ, ਉਹ ਹੈਗਾ ਜੀ ਬਾਈ ਹਜ਼ਾਰ ਚਾਰ ਸੌ ਸੱਠ ਰੁਪਏ ਦੀ।
ਹਾਂਜੀ ਹਾਂਜੀ
ਠੀਕ ਹੈ ਜੀ। ਅੱਗੇ ਆ ਗਿਆ ਸੱਤ ਸੌ ਚੁਤਾਲੀ, ਸੱਤ ਸੌ ਬਿਆਲੀ, ਅੱਠ ਸੌ ਤਰਤਾਲੀ ਐਕਸ ਐਮ, ਇਹਨਾਂ ਦੀ ਇੱਕ ਕਿੱਟ ਹੈ ਜੀ ਉੱਨੀ ਹਜ਼ਾਰ ਪੰਜ ਸੌ ਉਨੱਤੀ ਰੁਪਏ ਦੀ।
ਠੀਕ ਹੈ ਜੀ,
ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ ਤੇਤੀ ਸੌ ਸੱਤ ਸੀਸੀ, ਜਿਹੜੇ ਆਪਣੇ ਹਾਂ ਟਰਮ ਥ੍ਰੀ ਕਹਿ ਦਿੰਦੇ ਹਾਂ, ਉਹਦੀਆਂ ਆਪਣੇ ਕੋਲ ਦੋ ਕਿੱਟਾਂ ਹਾਜ਼ਰ ਪਈਆਂ ਨੇ ਅਠਾਰਾਂ ਹਜ਼ਾਰ ਨੌ ਸੌ ਗਿਆਰਾਂ ਰੁਪਏ ਦੀ।
ਠੀਕ ਹੈ ਜੀ। ਟ੍ਰਿਮ ਥ੍ਰੀ ਕਹਿੰਦੇ ਨੇ ਜਿਹਨੂੰ। ਹੂੰ ਹੂੰ ਹੂੰ
ਉਹ ਕਿੱਟ ਹੈ ਜੀ, ਜੋ ਵੀ ਬਣਦਾ ਹੋਊਗਾ ਉਹ discount ਕਰਾਂਗੇ, ਵਿਦ ਬਿੱਲ ਦਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ, ਬਿੱਲ ਪੱਕਾ ਦਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਵੀ ਕੋਈ ਧੋਖੇ ਧੜੀ ਵਾਲਾ ਜਾਂ ਕੈਸ਼ ਵਾਲਾ, ਵਿਦ ਬਿੱਲ ਦਵਾਂਗੇ ਜੀ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਹੂੰ ਨਾ ਬਿੱਲ ਆਓ ਆਪਣਾ ਬਿਲਕੁਲ। ਫਰਮ ਦਾ ਬਿੱਲ ਲੈਣਾ, ਫਰਮ ਦਾ ਲੈ ਲਿਓ, ਤੁਹਾਡੇ ਕੋਲ ਜੀਐਸਟੀ ਲਾਇਸੈਂਸ ਹੈਗਾ, ਤੁਸੀਂ ਸਿੱਧਾ ਲੈਣਾ ਉਹ ਲੈ ਲਿਓ।
ਹਾਂ
ਅਗਲੀ ਗੱਲ ਇੱਕ ਮਿੰਟ ਦੇਖੀਏ ਭਤੀਜ।
ਹਾਂਜੀ,
ਦੇਖੋ ਜੀ, ਨਾਨ ਸੀਆਰਡੀਆਈ ਦੀ ਬਾਈ ਤਿੰਨ ਸੌ ਸੱਠ ਦੀ, ਸੀਆਰਡੀ ਦੀ ਚਾਰ ਸੌ ਸੱਠ ਦੀ, ਕੁੱਲ ਸੌ ਰੁਪਏ ਦਾ ਫਰਕ ਆ।
ਚਾਰ ਸੌ ਸੱਠ, ਕੁੱਲ ਸੌ ਰੁਪਏ ਦਾ ਫਰਕ ਹੈ ਜੀ।
ਹੁਣ ਜਿਹੜੇ ਬਹੁਤ ਬੰਦੇ ਕਹਿਣ ਲੱਗ ਜਾਂਦੇ ਨੇ ਐ ਹੁੰਦਾ ਜੀ, ਬਾਹ ਹੁੰਦਾ, ਕੁੱਲ ਸੌ ਰੁਪਏ ਦਾ ਫਰਕ ਆ ਸੀਆਰਡੀਆਈ ਜਾਂ ਡੀਆਈ ਦਾ, ਕਿਉਂਕਿ ਵਿੱਚ ਸਮਾਨ ਸੇਮ ਹੀ ਹੁੰਦਾ।
ਹਾਂ, ਆਲਮੋਸਟ ਸੇਮ ਹੈ ਜੀ ਸਾਰਾ।
ਅਗਲੀ ਗੱਲ ਆ ਬ੍ਰਦਰ, ਕੱਲਾ ਇਹ ਵੀ ਨਹੀਂ ਵੀ ਇਹ ਜਿਹੜੀਆਂ ਕਿੱਟਾਂ ਪਈਆਂ ਨੇ ਆਪਾਂ ਉਹੀ ਵੇਚਣੀਆਂ ਨੇ। ਜੇ ਕਿਸੇ ਮਿਸਤਰੀ ਵੀਰ ਨੂੰ ਜਾਂ ਕਿਸੇ ਫਾਰਮਰ ਨੂੰ ਜੈਨੂਅਨ ਪਾਰਟਸ ਚਾਹੀਦੇ ਨੇ, ਉਹਨਾਂ ਬਾਰੇ ਪਤੀ ਦੱਸ ਦੇ, ਉਹਦਾ ਕੀ ਤਰੀਕਾ ਗਾ?
ਆਪਣੇ ਕੋਲ ਜੀ ਦੇਖੋ ਜਿੰਨਾ ਸਮਾਨ ਆਪਣੇ ਕੋਲ ਨੌ ਸੌ ਉਣੱਤਰ ਦਾ ਆਲਮੋਸਟ ਵਾਇਰਿੰਗ ਨੌ ਸੌ ਉਣੱਤਰ C R D ਦਾ ਆਲਮੋਸਟ ਸਾਰਾ ਸਮਾਨ ਆਪਣੇ ਕੋਲ ਹਾਜ਼ਰ ਹੈ।
ਹਾਂਜੀ,
ਜੋ ਚਾਹੀਦਾ ਹੁੰਦਾ ਜਿਹੜਾ ਜਿਹੜਾ ਜਿਵੇਂ ਲਾ ਲਓ ਵਾਇਰਿੰਗ ਹੁੰਦੀ ਹੈ ਜੀ, ਦੋ ਤਰ੍ਹਾਂ ਦੀ ਵਾਇਰਿੰਗ ਹੁੰਦੀ ਹੈ, ਇੱਕ ਮੂਹਰੇ ਡੈਸ਼ਬੋਰਡ ਦੀ, ਇੱਕ ਅੱਗੇ ਇੰਜੈਕਟਰਾਂ ਵਾਲੀ, ਦੋਨੇ ਵਾਇਰਿੰਗਾਂ ਦੋਨੇ ਹਾਜ਼ਰ ਪਈਆਂ ਨੇ ਜੀ।
ਉਹਦਾ ਵੀ ਮਾੜਾ ਦੇ ਦੇ ਵੇਰਵਾ। ਹਾਂਜੀ, ਹਾਂ ਬਿਲਕੁਲ ਜੀ, ਠੀਕ ਹੈ ਜੀ।
ਉਹ ਹਾਂ ਹਾਜ਼ਰ ਪਈ ਹੈ ਜੀ।
ਅੱਛਾ, ਵਾਇਰਿੰਗ ਪਈ ਆ ਆਪਣੇ ਕੋਲ, ਹੋਰ ਕਿਹੜਾ ਕਿਹੜਾ ਸਮਾਨ ਪਿਆ?
ਜਿਹੜਾ ਸਮਾਨ ਜਿੰਨਾ ਵੀ ਲੋੜ ਦਾ ਹੁੰਦਾ ਹੈ, ਜਿਵੇਂ ਜੀ ਪੀ ਐਸ ਖਰਾਬ ਹੋ ਜਾਂਦਾ ਉਹ ਹਾਜ਼ਰ ਪਿਆ ਜੀ।
ਹਾਂਜੀ,
ਠੀਕ ਹੈ, ਜਿਹੜਾ ਆਪਣੇ ਨਿਊ ਇਹਦੇ ਚ ਆਉਂਦਾ ਹੈ ਪ੍ਰੋਟੈਕ ਚ ਆ ਰਿਹਾ ਉਹ ਆਪਣੇ ਕੋਲ ਹਾਜ਼ਰ ਪਏ ਨੇ ਜੀ।
ਠੀਕ ਹੈ ਜੀ। ਹਾਂਜੀ
ਜਿੰਨੇ ਹੋਰ ਜਿਵੇਂ ਛੋਟੇ ਪਾਰਟ ਹੁੰਦੇ ਨੇ, ਕੋਈ ਰਿੰਗ ਹੋ ਗਏ, ਕੋਈ ਰਬੜ ਰਿੰਗ ਹੋ ਗਏ, ਕੋਈ ਟੂਟੀ ਹੋ ਗਈ, ਜਾਂ ਅੰਦਰਲੇ ਫਿਲਟਰ ਹੋ ਗਏ ਛੋਟੇ, ਠੀਕ ਹੈ ਜੀ, ਸੀਲਾਂ ਹੋ ਗਈਆਂ, ਛੋਟੀਆਂ ਸੀਲਾਂ ਹੋ ਗਈਆਂ ਇੰਜਣ ਦੇ ਅੰਦਰ ਵਾਲੀ, ਉਹ ਸਾਰੀਆਂ ਆਪਣੇ ਕੋਲ ਹਾਜ਼ਰ ਨੇ।
ਹਾਂਜੀ ਹੂੰ ਹੂੰ ਹਾਂਜੀ। ਅੱਛਾ ਭਤੀਜ, ਮਾੜਾ ਜਿਹਾ ਐਂ ਦੱਸ ਦੇ ਵੀ ਜੇ ਕਿਸੇ ਸੱਜਣ ਨੇ ਸਮਾਨ ਮੰਗਾਉਣਾ ਹੋਵੇ, ਉਹ ਪਹਿਲਾਂ ਕਿੰਨੀ ਆਪਾਂ ਨੂੰ ਪੇਮੈਂਟ ਕਰ ਦਵੇ, ਕਿੰਨੇ ਕੁ ਟਾਈਮ 'ਚ ਆਪਾਂ ਸਮਾਨ ਮੰਗਾ, ਕਿਉਂਕਿ ਐਂ ਬਹੁਤ ਕਹਿੰਦੇ ਵੀ ਸਮਾਨ ਨਹੀਂ ਮਿਲਦਾ।
ਹਾਂਜੀ ਹਾਂਜੀ। ਦੇਖੋ ਜਿਹੜਾ ਕੋਈ ਵੀ ਸਮਾਨ ਹੈ ਕਿਸੇ ਵੀ ਟਰੈਕਟਰ ਦਾ, ਅੱਠ ਸੌ ਪਚਵੰਜਾ ਹੋ ਗਿਆ, ਸੱਤ ਸੌ ਪੈਂਤੀ, ਤੇਤੀ, ਨੌ ਸੌ ਉਣੱਤਰ, ਸਭ ਤੋਂ ਵੱਧ ਆਪਾਂ ਸੁਣਦੇ ਵੀ ਨੌ ਸੌ ਉਣੱਤਰ ਦਾ ਸਮਾਨ ਨਹੀਂ ਮਿਲਦਾ।
ਹੂੰ ਸਮਾਨ ਨਹੀਂ ਮਿਲਦਾ।
ਅਸੀਂ ਜੀ ਅਵੇਲੇਬਲ ਕਰਾ ਕੇ ਦੇਵਾਂਗੇ ਦਸ ਤੋਂ ਪੰਦਰਾਂ ਦਿਨ ਵਰਕਿੰਗ ਡੇਜ਼, ਦਸ ਤੋਂ ਪਹਿਲਾਂ ਪਹਿਲਾਂ ਹੀ ਦੇ ਦਾਂਗੇ।
ਹੂੰ
ਵੈਸੇ ਦਸ ਤਾਂ ਚਲੋ ਕਈ ਵਾਰ ਐਂ ਹੁੰਦਾ ਵੀ ਕੰਪਨੀ 'ਚ ਕੋਈ ਦਿੱਕਤ ਆ ਗਈ ਜਾਂ ਸਮਾਨ ਹੈ ਨਹੀਂ ਜਾਂ ਕੁਛ, ਚਲੋ ਐਕਸ ਵਾਈ ਜ਼ੈਡ ਹਨਾ।
ਹੂੰ ਇੱਕ ਬੇਨਤੀ ਮੈਂ ਐਡ ਆਨ ਕਰਦਾ ਵੀਰੇ, ਅੱਧੀ ਪੇਮੈਂਟ ਪਹਿਲਾਂ ਲਵਾਂਗੇ, ਕਿਉਂਕਿ ਸਮਾਨ ਮੰਗਾ ਲੈਂਦੇ ਆ, ਬਾਅਦ ਚ ਅਗਲਾ ਲੈ ਕੇ ਨਹੀਂ ਆਉਂਦਾ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ,
ਨੱਬੇ ਪਰਸੈਂਟ ਆਹੀ ਹਾਲ ਹੁੰਦਾ। ਅੱਧੀ ਪੇਮੈਂਟ ਪਹਿਲਾਂ ਗੂਗਲ ਪੇ ਕਰ ਦਿਓ, ਬਾਕੀ ਜੋ ਹੋਊਗੀ ਉਹ ਬਾਅਦ ਚ ਆ ਕੇ ਦੇ ਜਿਓ, ਹਨਾ।
ਉਹ ਬਾਅਦ ਚ ਆ ਕੇ ਦੇ ਜਿਓ, ਬਿਲਕੁਲ ਜੀ ਸਹੀ ਗੱਲ ਹੈ।
ਜਿਹੜਾ ਸਮਾਨ ਅਵੇਲੇਬਲ ਪਿਆ ਉਹ ਤਾਂ ਜਿਵੇਂ ਮਰਜ਼ੀ ਲੈ ਜਾਓ। ਜੇ ਕਿਸੇ ਨੇ ਮੰਗਾਉਣੀ ਵੀ ਆ ਕਿਸੇ ਟਰੈਕਟਰ ਦੀ ਕਿੱਟ ਤਾਂ ਉਹ ਵੀ ਮੰਗਾਈ ਜਾਊਗੀ, ਕੋਈ ਐਸੀ ਗੱਲ ਨਹੀਂ।
ਹਾਂ ਬਿਲਕੁਲ ਜੀ, ਮੰਗਾ ਕੇ ਵੀ ਦੇ ਦਾਂਗੇ।
ਹੋਰ ਭਤੀਜ ਕੋਈ ਗੱਲ ਐਡ ਆਨ ਕਰਨੀ ਹੋਵੇ?
ਬਸ ਜੀ ਆਪਣੇ ਕੋਲ ਬਾਕੀ ਜਿਹੜਾ ਸਮਾਨ ਹਾਜ਼ਰ ਪਿਆ ਹੀ ਹੈ, ਸਰਵਿਸਾਂ ਦਾ ਸਮਾਨ ਆਪਣੇ ਕੋਲ ਹਾਜ਼ਰ ਹੁੰਦਾ, ਇੰਜੈਕਟਰ ਆਪਣੇ ਕੋਲ ਹਾਜ਼ਰ ਪਏ ਨੇ ਨੌ ਸੌ ਉਣੱਤਰ ਦੇ, ਜੇ ਕਿਸੇ ਨੂੰ ਉਹ ਵੀ ਚਾਹੀਦੇ ਨੇ ਉਹ ਵੀ ਆਪਣੇ ਕੋਲ ਹਾਜ਼ਰ ਨੇ ਸੀ ਆਰ ਡੀ I ਦੇ।
ਹੂੰ ਹਾਂ ਹੂੰ ਸੀਆਰਡੀਆਈ ਦੇ। ਹੂੰ
ਠੀਕ ਹੈ ਜੀ, ਉਹ ਆਪਣੇ ਕੋਲ ਸਮਾਨ ਹੈਗਾ ਹੀ ਹੈ ਸਾਰਾ, ਜਿਹੜੇ ਜਿਹੜੇ ਹੈਗੇ ਨੇ।
ਕੋਈ ਵੀਰੇ ਕਿਸੇ ਨਾਲ ਵਿਤਕਰਾ ਨਹੀਂ ਵੀ ਫਾਰਮਰ ਨੂੰ ਦੇਣਾ, ਜਿਹੜਾ ਮਰਜ਼ੀ ਲੈ ਕੇ ਜਾਵੇ ਯਾਰ, ਹਰੇਕ ਨੂੰ ਆਜ਼ਾਦੀ ਆ।
ਹਾਂ ਬਿਲਕੁਲ ਜੀ,
ਤੇਲ, ਕਿੱਟਾਂ, ਡੀਜ਼ਲ। ਹਾਂ ਬੇਟੇ, ਬੋਲ।
ਹੈੱਡ ਵੀ ਪਏ ਆਪਣੇ ਕੋਲ।
ਅੱਛਾ, ਹੈੱਡ ਵੀ ਦੱਸ ਦੇ।
ਹਾਂ, ਇੱਕ ਆਪਣੇ ਕੋਲ ਜਿਹੜੇ ਪ੍ਰੋਟੈਕ ਦੇ ਹੈੱਡ ਹੁੰਦੇ ਨੇ ਉੱਪਰਲੇ, ਉਹ ਹੈੱਡ ਵੀ ਹਾਜ਼ਰ ਪਏ ਨੇ।
ਹੂੰ ਅੱਛਾ ਹੂੰ
ਉਹ ਵੈਸੇ ਕਿਸੇ ਕੋਲ ਹੁੰਦੇ ਨਹੀਂ ਛੇਤੀ ਇਹਦੀ, ਆਪਣੇ ਕੋਲ ਉਹ ਵੀ ਹਾਜ਼ਰ ਪਏ ਨੇ ਜੇ ਇਨ ਕੇਸ ਕਿਸੇ ਨੂੰ ਲੋੜ ਪੈਂਦੀ ਹੈ।
ਹਾਂ, ਚਲੋ ਮਸ਼ੀਨਰੀ ਆ, ਕੋਈ ਰੱਬ ਨਾ ਕਰੇ।
ਵੈਸੇ ਚਲੋ ਨਹੀਂ ਲੋੜ ਪੈਂਦੀ, ਪਰ ਹਾਂ ਜੇ ਲੋੜ ਪੈਂਦੀ ਹੈ ਤਾਂ ਉਹ ਵੀ ਹਾਜ਼ਰ ਪਏ।
ਹਾਂ
ਇੱਕ ਇਹਦੇ 'ਚ ਨਾ ਕਿੱਟ 'ਚ ਇੱਕ ਮੈਂ ਹੋਰ ਛੋਟੀ ਜਿਹੀ ਚੀਜ਼ ਐਡ ਆਨ ਕਰ ਦਿੰਦਾ। ਇੱਕ ਇਹਦੇ 'ਚ ਨਾ ਹਾਫ ਕਿੱਟ ਆਉਂਦੀ ਹੈ ਚਾਚਾ, ਜਿਵੇਂ ਇੰਜਨ ਕਿੱਟ ਕੰਪਲੀਟ ਹੈ, ਇੱਕ ਆਉਂਦੀ ਹੈ ਹਾਫ ਕਿੱਟ, ਉਹਦੇ 'ਚ ਕੁਝ ਕੁ ਸਮਾਨ ਹੁੰਦਾ, ਉਹ ਮਤਲਬ ਅੱਧਾ ਕੁ ਸਮਾਨ ਹੁੰਦਾ, ਜਿਵੇਂ ਆਪਾਂ ਕਹਿੰਦੇ ਅੱਧਾ ਇੰਜਨ ਕਰਨਾ ਜੀ, ਉਹ ਅੱਧੇ ਕੁ ਇੰਜਨ ਦਾ ਸਮਾਨ ਹੁੰਦਾ।
ਹਾਂ ਹੂੰ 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 ਠੀਕ ਹੈ। ਹੂੰ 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 ਆਹੋ, ਜੇ ਇਕੱਲੇ ਰਿੰਗ ਰਿੰਗ ਪਾਉਣੇ ਨੇ, ਪਿਸਟਨ ਪੁਸਟਨ।
ਹਾਂ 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 ਹਾਂ, ਉਹ ਸਮਾਨ ਵੀ ਹਾਜ਼ਰ ਮਿਲ ਜੂਗਾ ਜੀ। ਉਹ ਅੱਧੀ ਕਿੱਟ ਹੁੰਦੀ ਹੈ, ਉਹ ਵੀ ਆਪਾਂ ਦੇ ਦਾਂਗੇ ਜੇ ਕਿਸੇ ਨੂੰ ਲੋੜ ਹੋਈ।
ਅੱਛਾ, ਦੋਨੇ ਤਰ੍ਹਾਂ।
ਉਹ ਵੀ ਆਪਣੇ ਕੋਲ ਅੱਧੀ ਕਿੱਟ ਵੀ ਹੁੰਦੀ ਹੈ।
ਅੱਛਾ,
ਉਹ ਮਤਲਬ ਜੇ ਆਪਾਂ ਅੱਠ ਸੌ ਪਚਵੰਜਾ ਦੀ ਗੱਲ ਕਰੀਏ ਤਾਂ ਪਚਾਸੀ ਸੌ ਰੁਪਏ ਦੀ ਉਹ ਹੁੰਦੀ ਹੈ, ਪਚਾਸੀ ਸੌ ਜਾਂ ਅਠਾਸੀ ਸੌ ਰੁਪਏ ਦੀ, ਤੇ ਉਹ ਵੀ ਆਪਾਂ ਦੇ ਦਾਂਗੇ, ਉਹ ਵੀ ਕੋਈ ਚੱਕਰ ਨਹੀਂ।
ਠੀਕ ਹੈ। ਹੂੰ ਇੱਕ ਤਾਂ ਵੀਰੇ ਤੁਹਾਨੂੰ ਆਈਡੀਆ ਲੱਗ ਗਿਆ ਵੀ ਵੀਹ ਹਜ਼ਾਰ ਦੀ ਕਿੱਟ ਆ, ਵੀ ਇੰਜਣ ਕਿੰਨੇ ਕੁ ਚ ਹੋ ਜਾਂਦਾ, ਹਲੇ discount ਵੀ ਹੋ ਜਾਣਾ।
ਹਾਂ ਬਿਲਕੁਲ,
ਹੁਣ ਲੇਬਰ ਬਣਦੀ ਆ, ਉਹ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ। ਸਮਾਨ ਤਾਂ ਤੁਹਾਨੂੰ ਪਤਾ ਲੱਗ ਗਿਆ ਵੀ ਕਿੰਨੇ ਦਾ ਨਹੀਂ।
ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ,
ਸੋ ਸਲੈਂਸਰ ਸਲੰਸਰ ਸੱਪਾ, ਕਿੰਨੇ ਸਪਰੇਅ ਲੈ ਕੇ ਜਾਣੀ ਆ, ਕੋਈ ਕੁਝ ਲੈ ਲਓ ਯਾਰ, ਪਾਈਪਾਂ ਲੈ ਲਓ।
ਹਾਂ ਬਿਲਕੁਲ ਜੀ। ਆਪਣੇ ਕੋਲ ਰੰਗ ਵੀ ਪਿਆ ਜੀ, ਜਿਹੜਾ ਜਿਵੇਂ ਸ਼ੋਅ ਵਾਲਾ ਰੰਗ ਆਉਂਦਾ ਲੀਟਰਾਂ 'ਚ, ਆਪਣੇ ਕੋਲ ਉਹ ਵੀ ਹਾਜ਼ਰ ਹੈ।
ਹੂੰ ਅੱਛਾ।
ਲੀਟਰਾਂ 'ਚ ਰੰਗ ਆਉਂਦਾ ਜਿਹੜਾ ਆਪਣਾ, ਜਿਵੇਂ ਸਪਰੇਅ ਆਉਂਦੀ ਹੈ ਆਪਣੀ, ਉਹੀ ਸੇਮ ਰੰਗ ਆਪਣੇ ਕੋਲ ਹਾਜ਼ਰ ਵੀ ਪਿਆ।
ਹੂੰ ਵੀਰੇ, ਜੇ ਕਿਸੇ ਨੇ ਮੰਨ ਕੇ ਚਲੋ ਕਿਸੇ ਨੂੰ ਸ਼ੌਕ ਹੁੰਦਾ ਵੀ ਆਪਾਂ ਉਹ ਰੰਗ ਟਰਾਲੀ ਨੂੰ ਕਰਾਉਣਾ, ਸਾਡੇ ਕੋਈ ਰੋਕ ਟੋਕ ਨਹੀਂ, ਜਾਹ ਚਾਹੇ ਬੰਦਾ ਰੰਗ ਦੋ, ਕੋਈ ਟੈਨਸ਼ਨ ਨਹੀਂ।
ਹਾਂ ਬਿਲਕੁਲ। ਔਰ ਨਾਲੇ ਸਾਡੇ ਦਾ ਜੀ ਸਸਤਾ ਬਹੁਤ ਹੈ ਚਾਚਾ Swaraj ਦਾ ਤਾਂ ਕੁੱਲ ਇੱਕ ਲੀਟਰ ਰੰਗ ਛੇ ਸੌ ਸੈਂਤੀ ਰੁਪਏ ਦਾ, ਕੁੱਲ ਛੇ ਸੌ ਸੈਂਤੀ ਰੁਪਏ ਦਾ ਡੱਬਾ ਬੰਦ ਦੇਵਾਂਗੇ ਜੀ।
ਹੂੰ ਕੁੱਲ ਕੁੱਲ ਛੇ ਸੌ ਸੈਂਤੀ ਰੁਪਏ ਦਾ ਇੱਕ ਲੀਟਰ ਰੰਗ।
ਹਾਂ, ਇੱਕ ਲੀਟਰ ਰੰਗ ਜੀ।
ਕਮਾਲ ਹੀ ਕਰੀ ਪਈ ਆ ਗੱਭਰੂ ਤੁਸੀਂ ਤਾਂ, ਬਹੁਤ ਹੈ ਫਿਰ।
ਹਾਂ ਬਿਲਕੁਲ ਜੀ, ਬਿਲਕੁਲ, ਹਾਂ ਬਹੁਤ ਹੈ ਜੀ ਬਸ, ਬਾਕੀ ਠੀਕ ਹੈ ਜੀ।
ਠੀਕ ਆ ਭਾਈ, ਕਿਸੇ ਨੂੰ ਲੋੜ ਹੋਈ ਪੁੱਤ ਨੰਬਰ ਬੋਲ, ਬਾਕੀ ਸਕਰੀਨ ਤੇ ਵੀ ਲਾ ਦਾਂਗੇ।
ਨੰਬਰ ਮੇਰਾ ਜੀ ਹਾਜ਼ਰ ਹੈ, ਨੜਿਨਵੇਂ ਇੱਕ ਸੌ ਛਪੰਜਾ ਉਨਾਸੀ ਜ਼ੀਰੋ ਚੁਰਾਸੀ, ਮਿੰਟੂ ਮੇਰਾ ਨਾਮ ਹੈ ਜੀ, ਕਿਸਾਨ Tractor ਪਾਸੋਂ।
ਹੂੰ ਭਾਰਤੋਂ ਹੀ ਬਹਿੰਦਾ, ਸਾਰਾ ਕੰਪਿਊਟਰ ਦਾ ਕਬਜ਼ਾ ਇਹਦੇ ਕੋਲ ਆ, ਸਾਰਾ ਗਿਆਨੀ ਬੰਦਾ, ਸਮਝ ਵਾਲਾ ਮੁੰਡਾ, ਪੂਰਾ ਘੈਂਟ ਭਤੀ ਸਾਡਾ।
ਠੀਕ ਹੈ ਜੀ, ਕਿਸੇ ਨੂੰ ਕੋਈ ਵੀ। ਹਾਂ
ਸੋ ਟੈਲੀਫੋਨ ਲਾਓ, ਸਮਾਨ ਲੈ ਕੇ ਜਾਓ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।